ਜੇਕਰ ਤੁਸੀਂ ਸਾਡੇ ਚੈਨਲ ਵਿੱਚ ਪਹਿਲੀ ਵਾਰ ਆਏ ਹੋ ਤਾਂ ਲਾਲ ਬਟਨ ਨੂੰ ਸਬਸਕ੍ਰਾਈਬ ਵਾਲੇ ਨੂੰ ਦਬਾ ਦਿਓ, ਨਾਲ ਹੀ ਘੰਟੀ ਵਾਲੇ ਬਟਨ ਨੂੰ ਦਬਾ ਦਿਓ ਤਾਂ ਕਿ ਮੈਂ ਕੋਈ ਵੀ ਵੀਡੀਓ ਪਾਵਾਂ ਉਹ ਤੁਹਾਡੇ ਤੱਕ ਬਹੁਤ ਹੀ ਜਲਦੀ ਪਹੁੰਚ ਜਾ ਸਕੇ। ਇਸ ਤਰ੍ਹਾਂ ਹੀ ਤੁਸੀਂ ਸਾਡੇ ਨਾਲ ਬਣੇ ਰਹਿਣਾ।
ਬੱਚੇ ਬੜੇ ਪਰੇਸ਼ਾਨ ਨੇ, ਪੜ੍ਹਨ ਵਾਲੇ ਬੱਚੇ ਜਿਹੜੇ ਨੇ ਉਹ ਦੀਵੇ ਲੈ ਲੈ ਕੇ ਪੜ੍ਹਦੇ ਨੇ, ਮੋਮਬੱਤੀਆਂ ਲੈ ਲੈ ਕੇ ਪੜ੍ਹਦੇ ਨੇ। ਅੱਜ ਦੇ
ਕੋਈ ਇਹਨਾਂ ਦਾ ਲਾਈਨਮੈਨ ਕੰਮ ਨਹੀਂ ਕਰਕੇ ਖੁਸ਼ ਹੈਗਾ, ਸਭ ਆਲੇ ਦੁਆਲੇ ਕੁਰਸੀਆਂ ਡਾਹ ਡਾਹ ਕੇ ਬੈਠੇ ਰਹਿੰਦੇ ਆ।
ਉਹ ਖੜੀ ਹੈ ਇਹਨਾਂ ਪ੍ਰੋਬਲਮ ਕਰ, ਇਹਨਾਂ ਕੋਲ ਦਿਮਾਗ ਖਰਾਬ ਜਿਹੜੇ ਇੱਥੇ ਆਉਂਦੇ ਆ।
ਹਰਿਆਣਾ ਬਿਜਲੀ ਬੋਰਡ ਤੋਂ ਬਹੁਤ ਹੀ ਜ਼ਿਆਦਾ ਤੰਗ ਹਾਂ।
ਸਾਡੇ ਮੱਛੀ ਵਾਂਗੂ ਨਿਆਣੇ ਤੜਫਦੇ ਪਏ ਆ, ਆਪ ਇਹ ਏਸੀਆਂ 'ਚ ਬਹਿ ਜਾਂਦੇ ਆ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਜੈ ਹਿੰਦ। ਮੈਂ ਹਾਂ ਤੁਹਾਡਾ ਦਲਬੀਰ ਦੋਸਾਂਝ, ਤੁਸੀਂ ਦੇਖ ਰਹੇ ਹੋ ਪੰਜਾਬੀ ਫੈਮਿਲੀ। ਤੇ ਅੱਜ ਅਸੀਂ ਖੜੇ ਹਾਂ ਹਰਿਆਣਾ ਦੇ ਅਹ, ਬਿਜਲੀ ਦਫ਼ਤਰ ਦੇ ਵਿੱਚ, ਔਰ ਜਿੱਥੇ ਕਿ ਬਹੁਤ ਸਾਰੇ ਪਿੰਡਾਂ ਦੇ ਲੋਕ ਇਕੱਠੇ ਹੋਏ ਆ ਔਰ ਬਿਜਲੀ ਦੀ ਸਮੱਸਿਆ ਨੂੰ ਲੈ ਕੇ। ਸਰਕਾਰ ਕਹਿੰਦੀ ਹੈ ਅਸੀਂ ਤੁਹਾਡੇ ਘਰ ਜਾ ਕੇ ਕੰਮ ਕਰਦੇ ਹਾਂ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਵੱਡੇ ਵੱਡੇ ਬੋਰਡ ਲੱਗੇ ਹੋਏ ਨੇ। ਪਰ ਅੱਜ ਜਿਹੜੇ ਇਹ ਜਿਹੜੇ ਲੋਕ ਨੇ ਜਿਹੜੇ ਆਏ ਨੇ ਇੱਥੇ, ਇਹ ਕਿਉਂ ਇੱਥੇ ਆਏ ਨੇ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਨੀ ਆ ਵੀ ਕਿਹੜੀ ਕਿਹੜੀ ਪ੍ਰੋਬਲਮ ਆ ਬਿਜਲੀ ਦੀ। ਸਰਕਾਰ ਇੰਨੀਆਂ ਇੰਨਾ ਕੁਝ ਐਡਵਰਟਾਈਜ਼ਮੈਂਟ ਦੇ ਰਹੀ ਹੈ ਕਿ ਅਸੀਂ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਕੰਮ ਕਰ ਦਿੰਨੇ ਆ, ਆਪਣੇ ਅਫਸਰਾਂ ਨੂੰ ਘਰ ਭੇਜ ਦਿੰਨੇ ਆ। ਤਾਂ ਅੱਜ ਇੰਨੇ ਸਾਰੇ ਲੋਕ ਜਿਹੜੇ ਪਿੰਡਾਂ ਦੇ ਇਕੱਠੇ ਹੋਏ ਨੇ, ਕਿਉਂ ਇਕੱਠੇ ਹੋਏ ਨੇ, ਆਪਾਂ ਇਹਦੇ ਬਾਰੇ ਗੱਲਬਾਤ ਕਰਦੇ ਆ ਕਿ ਇਹ ਬਿਜਲੀ ਦੀ ਸਮੱਸਿਆ, ਇੱਕ ਪਾਸੇ ਸਰਕਾਰ ਬਿਜਲੀ ਮੁਫਤ ਦੇ ਰਹੀ ਹੈ, ਦੂਜੇ ਪਾਸੇ ਸਰਕਾਰ ਬਿਜਲੀ ਦੇ ਹੀ ਨਹੀਂ ਰਹੀ। ਤੋਂ ਲੋਕ ਬੜੇ ਪਰੇਸ਼ਾਨ ਨੇ, ਕਿਸਾਨ ਬੜੇ ਪਰੇਸ਼ਾਨ ਨੇ, ਬੱਚੇ ਬੜੇ ਪਰੇਸ਼ਾਨ ਨੇ। ਪੜ੍ਹਨ ਵਾਲੇ ਬੱਚੇ ਜਿਹੜੇ ਨੇ ਉਹ ਦੀਵੇ ਲੈ ਲੈ ਕੇ ਪੜ੍ਹਦੇ ਨੇ, ਮੋਮਬੱਤੀਆਂ ਲੈ ਲੈ ਕੇ ਪੜ੍ਹਦੇ ਨੇ। ਅੱਜ ਦੇ ਯੁੱਗ ਵਿੱਚ ਕਿੱਥੇ ਚੰਨ ਤੇ ਬੰਦਾ ਪਹੁੰਚ ਗਿਆ ਔਰ ਅੱਜ ਸਾਡੇ ਪਿੰਡਾਂ ਦੇ ਜਿਹੜੇ ਨਿਆਣੇ ਨੇ ਉਹ ਮੋਮਬੱਤੀਆਂ ਲੈ ਕੇ ਪੜ੍ਹਦੇ ਨੇ। ਕਿੰਨੀ ਸ਼ਰਮਨਾਕ ਗੱਲ ਹੈ। ਇਹ ਬਿਜਲੀ ਵਾਲੇ ਡਿਪਾਰਟਮੈਂਟ ਨੂੰ ਪੁੱਛਣ ਵਾਲੀ ਲੋੜ ਹੈ। ਆਪਾਂ ਇੱਥੇ ਆਏ ਹੋਏ ਬੰਦਿਆਂ ਨਾਲ ਵੀ ਗੱਲ ਕਰਦੇ ਹਾਂ ਵੀ ਕੀ ਪ੍ਰੋਬਲਮ ਕੀ ਹੈ ਇਹਨਾਂ ਪਿੰਡਾਂ ਦੀ, ਕਿਉਂ ਇਕੱਠੇ ਹੋਏ ਆ ਇੰਨੇ ਸਾਰੇ ਬੰਦੇ।
ਪੰਜਾਬ ਰਾਜ ਬਿਜਲੀ ਬੋਰਡ ਮੁਰਦਾਬਾਦ, ਪੰਜਾਬ ਹਰਿਆਣਾ ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ। ਅਸੀਂ ਸਾਰੇ ਨਗਰ ਨਿਵਾਸੀ ਸੋਤਲਾ ਫੀਡਰ ਤੋਂ ਪਹੁੰਚੇ ਹਾਂ। ਅਸੀਂ ਸੋਤਲਾ ਫੀਡਰ ਤੇ ਜਿੰਨੇ ਵੀ ਖਪਤਕਾਰ ਹਾਂ, ਹਰਿਆਣਾ ਬਿਜਲੀ ਬੋਰਡ ਤੋਂ ਬਹੁਤ ਹੀ ਜ਼ਿਆਦਾ ਤੰਗ ਹਾਂ। ਤਿੰਨ ਚਾਰ ਪੰਜ ਵਾਰੀ ਅਸੀਂ ਪਹਿਲਾਂ ਆ ਕੇ ਐਸਡੀਓ ਸਾਹਿਬ ਦੀ ਮਿਹਨਤ ਰਿਕੁਐਸਟ ਕਰ ਚੁੱਕੇ ਹਾਂ ਤੇ ਸੋਤਲਾ ਫੀਡਰ ਨੂੰ ਕਿਰਪਾ ਕਰਕੇ ਵਧੀਆ ਤਰੀਕੇ ਨਾਲ ਚਲਾਓ। ਗਰਮੀ ਦਾ ਮੌਸਮ ਹੈ, ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ, ਸਿਆਣੇ ਬਜ਼ੁਰਗ ਬਹੁਤ ਜ਼ਿਆਦਾ ਤੰਗ ਹਨ, ਪਰ ਇਹਨਾਂ ਦੇ ਇੱਕ ਪਰਸੈਂਟ ਵੀ ਕੋਈ ਅਸਰ ਨਹੀਂ ਹੋਇਆ। ਇਸ ਤੋਂ ਪਹਿਲਾਂ ਵੀ ਆਪਾਂ ਅਠਾਰਾਂ ਜੂਨ ਨੂੰ ਬਿਜਲੀ ਬੋਰਡ ਹਰਿਆਣਾ ਵਿਖੇ ਐਸਡੀਓ ਸਾਹਿਬ ਕੋਲ ਆਏ ਸੀਗੇ, ਖੱਕ ਸਾਹਿਬ ਨੇ ਖਬਰ ਵੀ ਸਾਡੀ ਲਾਈ ਸੀ, ਪਰ ਉਹਦਾ ਵੀ ਇੱਕ ਪਰਸੈਂਟ ਇਹਨਾਂ ਤੇ ਕੋਈ ਅਸਰ ਨਹੀਂ ਹੋਇਆ ਜੀ।
ਇਹ ਸਮੱਸਿਆ ਕੀ ਆ ਬਿਜਲੀ ਦੀ?
ਸਾਡੇ ਹੁਣ ਬੱਤੀ ਨਹੀਂ ਜਾਂਦੀ ਬਿਲਕੁਲ।
ਕਿਹੜਾ ਪਿੰਡ ਆ ਪਹਿਲਾਂ ਆਪਾਂ?
ਪਿੰਡ ਲੇਲ ਜੀ।
ਹਾਂਜੀ, ਲੇਲ ਪਿੰਡ।
ਲੇਲ।
ਅੱਛਾ, ਕੀ ਪ੍ਰੋਬਲਮ ਆ?
ਪ੍ਰੋਬਲਮ ਲਾਈਟ ਆਉਂਦੀ ਨੇ ਇੱਕ ਘੰਟਾ ਆਉਂਦੀ, ਦਸ ਘੰਟੇ ਬੰਦ ਰਹਿੰਦੀ ਆ।
ਤੇ ਸਰਕਾਰ ਤਾਂ ਕਹਿੰਦੀ ਆ ਕਿ ਅਸੀਂ ਬਿਜਲੀ ਚੌਵੀ ਘੰਟੇ ਦਿੰਨੇ ਆ।
ਸਰਕਾਰ ਕਹਿੰਦੀ ਜਨਾਬ ਸਾਡੇ ਪਿੰਡ ਆ ਕੇ ਤੁਸੀਂ ਦੇਖ ਲਓ ਦੋ ਦਿਨ ਆ ਕੇ ਨਾ ਲੋੜ ਪੂਰਾ। ਰਾਤ ਨੌ ਵਜੇ ਬੱਤੀ ਅੱਠ ਵਜੇ ਆਈ ਆ, ਨਾ ਕੋਈ ਹਨੇਰੀ ਚੱਕਰ ਇੱਕ ਮਹੀਨੇ ਤੋਂ ਇਹ ਪ੍ਰੋਬਲਮ ਹੈ।
ਨਾ ਕੋਈ ਲਾਈਟ ਨਾ ਹਨੇਰੀ, ਨਹੀਂ ਆ ਰਹੀ ਬੱਤੀ।
ਐਸੇ ਸਾਨੂੰ ਪੁੱਛ ਲਓ ਕਿੰਨੇ ਫੋਨ ਆਏ ਹੋਆ।
ਇਹ ਸਰਕਾਰ ਕਹਿੰਦੀ ਆ ਕਿ ਅਫਸਰ ਤਾਂ ਘਰ ਤੁਹਾਡੇ ਆ ਜਾ ਕਰਨਗੇ ਕੰਮ ਕਰਨ ਵਾਸਤੇ।
ਉਹ ਸਰਕਾਰ ਕਹਿੰਦੀ, ਅਸੀਂ ਨਹੀਂ ਕਹਿੰਦੇ, ਅਸੀਂ ਨਹੀਂ ਕਹਿੰਦੇ, ਸਾਨੂੰ ਪ੍ਰੋਬਲਮ ਇਲਾਕਾ ਪ੍ਰੋਬਲਮ ਦਾ ਖੜਾ ਜੇ।
ਆ ਜਨਤਾ ਪ੍ਰੋਬਲਮ ਕਾ ਖੜੀ ਹੈ, ਇਹਨਾਂ ਪ੍ਰੋਬਲਮ ਕਰ, ਇਹਨਾਂ ਕੋਲ ਦਿਮਾਗ ਖਰਾ ਜਿਹੜੇ ਇੱਥੇ ਆਉਂਦੇ ਆ।
ਮੈਂ ਪਿੰਡ ਨਿੱਕੀਵਾਲ ਲੇਲਾ ਤੋਂ ਮੰਗਾ ਸਿੰਘ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਗਰੁੱਪ ਦਾ ਸਕੱਤਰ, ਬਲਾਕ bhunga. ਇੱਕ ਅਸੀਂ ਬੇਨਤੀ ਕੀਤੀ ਆ ਜੀ ਬਿਜਲੀ ਘਰ ਆਣ ਕੇ, ਹਫ਼ਤਾ ਕੁ ਪਹਿਲਾਂ ਵੀ ਆਣ ਕੇ ਕੀਤੀ ਸੀ, ਉਦੋਂ ਵੀ ਇਹਨਾਂ ਦਾ ਮਿਹਨਤ ਤਰਲਾ ਕੀਤਾ, ਪਰ ਸਾਡਾ ਮਸਲਾ ਨਹੀਂ ਹੱਲ ਹੋਇਆ। ਠੀਕ ਆ ਜੀ, ਹੁਣ ਵੀ ਇਹ ਮਤਲਬ ਕਿ ਟੌਫੀਆਂ ਹੀ ਦੇਈ ਜਾਂਦੇ ਆ, ਕੰਮ ਕਰਕੇ ਕੋਈ ਲਾਈਨਮੈਨ ਖੁਸ਼ ਨਹੀਂ ਹੈਗਾ। ਅਸੀਂ ਸਤੇ ਹੋਏ ਆਹ ਦੇਖ ਲਓ, ਅੱਜ ਵੀਹ ਪੱਚੀ ਪਿੰਡਾਂ ਦੇ ਬੰਦੇ ਇਕੱਠੇ ਹੋ ਕੇ ਆਏ ਆ। ਠੀਕ ਆ ਜੀ, ਇਹ ਮੰਨਦੇ ਨਹੀਂ। ਜੇ ਅਗਲੀ ਵਾਰ ਨੂੰ ਸਾਡੀ ਸਮੱਸਿਆ ਨਾ ਹੱਲ ਹੋਈ ਤਾਂ ਅਸੀਂ ਸੜਕਾਂ ਘੇਰਾਂਗੇ, ਫੇਰ ਅਸੀਂ ਸੜਕਾਂ ਤੇ ਬੈਠਾਂਗੇ। ਲਾਸਟ ਵਾਰਨਿੰਗ ਦੇ ਚੱਲੇ ਆ ਬਿਜਲੀ ਘਰ ਵਾਲਿਆਂ ਨੂੰ, ਐਸਡੀਓ ਸਾਹਿਬ ਨੂੰ। ਠੀਕ ਆ ਜੀ, ਸਾਡੀ ਸਮੱਸਿਆ ਹੱਲ ਹੋ ਜਾਵੇ ਤਾਂ ਵਧੀਆ, ਨਾ ਹੋਊਗੀ ਤਾਂ ਅਸੀਂ ਸੜਕਾਂ ਘੇਰਾਂਗੇ ਫੇਰ। ਠੀਕ ਆ ਜੀ, ਅਸੀਂ ਦੂਜੀ ਵਾਰੀ ਆ ਚੁੱਕੇ ਆ, ਹਫਤੇ ਦੇ ਵਿੱਚ ਦੂਜੀ ਵਾਰੀ ਆ ਚੁੱਕੇ ਆ। ਇਹਨਾਂ ਦੇ ਜੂਮ ਨਹੀਂ ਸਰਕਦੀ ਇਹਨਾਂ ਦੇ ਕੰਨ ਤੇ। ਠੀਕ ਆ ਜੀ, ਕੋਈ ਇਹਨਾਂ ਦਾ ਲਾਈਨਮੈਨ ਕੰਮ ਨਹੀਂ ਕਰਕੇ ਖੁਸ਼ ਹੈਗਾ। ਸਭ ਵੀ ਕਿ- ਕਿੱਥੇ ਮਤਲਬ ਕਿ ਨਹੀਂ ਲਾਈਨ ਕਲੀਅਰ ਕੀਤੀ ਆ। ਸਾਡੇ ਮੱਛੀ ਵਾਂਗੂ ਨਿਆਣੇ ਤੜਫਦੇ ਪਏ ਆ, ਆਪ ਇਹ ਏਸੀਆਂ 'ਚ ਬਹਿ ਜਾਂਦੇ ਆ।
ਇਹ ਨਹੀਂ, ਇਹ ਪ੍ਰੋਬਲਮ ਦੋ ਮਹੀਨੇ ਜਾਂ ਮਹੀਨੇ ਜਾਂ ਦੋ ਮਹੀਨਿਆਂ ਤੋਂ ਆ।
ਮੈਂ ਮੈਂ ਉਸ ਉਸੇ
ਤੁਸੀਂ ਇਹਨੂੰ, ਮੈਂ ਤਾਂ ਹੀ ਤੁਹਾਨੂੰ ਵਿੱਚ ਟੋਕਦਾ ਵੀ ਅਸੀਂ ਸਮਝ ਗਏ ਆ।
ਮੇ- ਮੇ- ਮੇਰੀ ਗੱਲ ਤਾਂ ਕੰਪਲੀਟ ਹੋਣ ਦਿਓ। ਉਹ ਤੋਂ ਬਾਅਦ ਸਵੇਰੇ ਚਲੋ ਜਿੰਨੇ ਵਜੇ ਵੀ ਬੰਦੇ ਪੰਜ ਵਜੇ ਆਏ ਆ, ਜਿੰਨੇ ਕੁ ਵਜੇ ਦਿਨ ਚੜ੍ਹਦਾ, ਪੰਜ ਵਜੇ ਵੀ ਪੂਰਾ ਦਿਨ ਨਹੀਂ ਚੜ੍ਹਦਾ ਹੈਗਾ। ਅੱਠ ਵੱਜ ਕੇ ਅੱਠ ਮਿੰਟ ਤੇ ਪੂਰਾ ਫੀਡਰ ਜਿਹੜਾ ਨਾ ਕੋਈ ਗੱਲਾਂ ਤੱਕ ਅੱਠ ਵੱਜ ਕੇ ਅੱਠ ਮਿੰਟ ਤੇ ਪੂਰਾ ਚਲਾਤਾ ਸੀ। ਜੇ ਅਸੀਂ ਉਹਦੇ ਚ ਨਾਰਮਲ ਦੇਖੀਏ ਤੇ ਤਿੰਨ ਘੰਟੇ ਲੱਗੇ ਆ।
ਮੈਂ ਤਾਂ ਇਹ ਸਮਝਦਾ ਜੀ, ਉਹ ਵੀ ਤਾਂ ਚੱਲਿਆ ਕਿ ਤੁਹਾਨੂੰ ਫੋਨ ਆ ਗਿਆ।
ਫੋਨ ਆ ਗਿਆ ਸੀ।
ਠੀਕ ਆ ਨਾ?
ਮੈਂ ਸੱਤ ਵਜੇ ਸੱਤ ਵਜੇ ਪੰਜ ਮਿੰਟ ਤੁਹਾਨੂੰ ਫੋਨ ਆ ਗਿਆ ਸੀ ਮੇਰਾ ਸੱਤ ਵਜੇ।
ਮੈਂ ਤੇ ਕੋਲ ਹੀ ਖੜਾ ਸੀ ਉਦੋਂ ਜਦੋਂ ਤੁਹਾਡੇ ਨਾਲ ਗੱਲ ਹੋਈ।
ਐਸਡੀਓ ਸਾਹਿਬ, ਮੈਂ ਪਰਸੋਂ ਦੀ ਗੱਲ ਤੁਹਾਨੂੰ ਦੱਸਦਾ, ਉਦੋਂ ਮੈਂ ਉੱਨੀ ਸੌ ਬਾਰਾਂ ਰੋਜ਼ ਹੀ ਕਰਦਾ। ਉਹ ਅੱਕ ਗਿਆ, ਉਹ ਵੀ ਸੁਣਨ ਹਟ ਗਿਆ। ਕਹਿੰਦੇ ਸਬਸਕ੍ਰਾਈਬ ਬਿਜੀ ਆ। ਇੱਕ ਦਿਨ ਮੈਂ ਇੱਕ ਦਿਨ ਮੈਂ ਅਠਾਰਾਂ ਮਿੰਟ ਲਗਾ ਰਿਹਾ ਉਹਨਾਂ ਨੂੰ। ਮੈਂ ਕਿਹਾ ਮੈਂ ਢੀਠ ਹਾਂ, ਰਿਟਾਇਰ ਹੀ ਹੋਇਆ, ਮੁਲਾਜ਼ਮ ਹੀ ਆ, ਪਰ ਐ ਬੱਚੇ ਔਖੇ ਆ, ਸਾਰੇ ਔਖੇ ਆ, ਸਾਡੇ ਰੋਜ਼ ਦਾ ਇਹੋ ਕੰਮ।
ਜਿਹੜਾ
ਜਾਂ ਤਾਂ ਟੋਟਲੀ ਬੰਦ ਕਰ ਦੋ ਬਿਜਲੀ। ਇਹ ਮੈਂ ਕਿਹਾ ਦੇਖੋ, ਸਾਨੂੰ ਤਰਸਾਓ ਨਾ, ਤੜਫਾਓ ਨਾ।
ਸਰ, ਨਿਆਣਿਆਂ ਲਈ ਬਹੁਤ ਔਖਾ ਜੀ।
ਅੱਛਾ, ਪਰਸੋਂ ਦੀ ਗੱਲ ਸੁਣੋ, ਮੈਂ ਜੇਈ ਸਾਹਿਬ ਨੂੰ ਟੈਲੀਫੋਨ ਕੀਤਾ ਇੱਕ ਸਵਾ ਇੱਕ ਦੇ, ਕਹਿੰਦੇ ਮੈਂ ਕੋਲ ਹੀ ਖੜਾ, ਨੁਕਸ ਨਹੀਂ ਲੱਭਦਾ। ਮੈਂ ਕਿਹਾ ਨੁਕਸ ਰੋਜ਼ ਨਹੀਂ ਲੱਭਦਾ, ਇੱਕੋ ਟਾਈਮ ਤੇ ਪੈਂਦਾ ਰੋਜ਼, ਰਾਤ ਨੂੰ ਪੈਂਦਾ ਤੇ ਡੇਢ ਦੋ ਵਜੇ ਬੱਤੀ ਆਉਂਦੀ, ਇਹ ਡੇਲੀ ਕੰਮ।
ਪਰਸੋਂ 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 ਦੀ ਗੱਲ ਸੁਣ ਲਓ, ਪਰਸੋਂ ਬਾਬਾ ਜੀ ਦਾ ਬਾਬਾ ਜੀ ਚੌਂਕ ਚ ਖੜਾ ਜੀ।
ਔਰ ਅੱਜ ਅੱਠ ਵਜੇ ਆਈ ਹੈ, ਪਤਾ ਨਹੀਂ ਨੌ ਇਹ ਨਹੀਂ ਪਤਾ।
ਮੇਰੀ ਗੱਲ ਇੱਕ ਮਿੰਟ, ਇੱਕ ਮਿੰਟ।
ਜਿਹੜੇ ਮੈਂ ਜੇਈ ਸਾਹਿਬ ਫੋਨ ਕੀਤਾ, ਕਹਿੰਦੇ ਵਾਰਡ ਦੇ ਕੋਲ ਹੀ ਆ। ਮੈਂ ਕਿਹਾ ਲੱਭਣਾ ਲੱਭੋ, ਨਹੀਂ ਨਾ ਲੱਭੋ। ਦਸ ਮਿੰਟ ਨਹੀਂ ਹੋਏ, ਬੱਤੀ ਜਾ ਗਈ, ਆ ਗਏ ਇੱਕਦਮ ਇੱਕਦਮ ਆ ਗਈ ਬੱਤੀ। ਦੇਖੋ ਨਾ ਕੀ ਕਰੀਏ, ਅਸੀਂ ਤਾਂ ਔਖੇ ਹੋ ਗਏ ਆ, ਅਸੀਂ ਵੀ ਨੌਕਰੀ ਮੁਲਾਜ਼ਮ ਸ਼ਿਕਾਇਤ।
ਮੇਰੀ ਗੱਲ ਸੁਣੋ।
ਆਪਾਂ ਨੇ ਉਹਨਾਂ ਨੂੰ ਦਿੱਤਾ ਸੀਗਾ, ਤੁਸੀਂ ਜਿੰਨਾ ਟਾਈਮ ਲੈਣਾ ਲੈ ਲਓ, ਬੱਤੀ ਸਾਡੀ ਚੱਲੂਗੀ।
ਉਹ ਰੁਕ ਜਾ, ਫੜਨਾ ਦੂਏ ਪਾਸੇ ਵੀ।
ਤੇ ਜਿਹੜਾ ਉਹਨੇ ਦਿਨਾਂ ਦੇ ਵਿੱਚ ਨਹੀਂ ਕੰਪਲੀਟ ਸਾਡੀ ਕੋਈ ਮਤਲਬ ਆਉਂਦੀ ਸਹੀ ਆ, ਕੰਮ ਸਾਡਾ ਸਹੀ ਕਰਦੇ ਆ ਤਾਂ ਠੀਕ ਆ, ਨਹੀਂ ਤਾਂ ਆਪਾਂ ਅਗਲੇ ਬੁੱਧਵਾਰ ਨੂੰ ਇੱਥੇ ਧਰਨਾ ਲਾਵਾਂਗੇ।
ਆ ਠੀਕ ਆ।
ਠੀਕ ਹੈ, ਇਹ ਗੱਲ ਆ, ਤੁਸੀਂ ਸਹਿਮਤ ਆ ਜਾਂ ਨਹੀਂ?
ਧਰਨਾ ਨਹੀਂ ਲਾਵਾਂਗੇ, ਪੱਕਾ ਹੱਲ ਵੀ ਕਰਾ ਕੇ ਜਾਵਾਂਗੇ।
ਯਾਰ ਹੱਲ ਤਾਂ ਹੋ ਹੀ ਜਾਣਾ, ਜੇ ਇੰਨੇ ਦਿਨਾਂ ਦੇ ਵਿੱਚ ਹੱਲ ਨਹੀਂ ਹੁੰਦਾ।
ਮਤਲਬ ਕੀ ਆ? ਹਾਂ, ਹੁਣ ਜੇਈ ਸਾਹਿਬ ਤੁਸੀਂ ਬੋਲੋ, ਐਡੀ ਸਾਹਿਬ।
ਉਧਰ ਨੂੰ ਦੇਖੋ ਨਾ।
ਅੱਛਾ ਅੱਛਾ ਅੱਛਾ। ਹਾਂਜੀ, ਇਦਾਂ ਹੈਗਾ, ਅਹ ਜਿੰਨੇ ਵੀ ਪਤਵੰਤੇ ਸੱਜਣ ਆਏ ਆ ਸੋਤਲਾ ਫੀਡਰ ਨਾਲ ਸੰਬੰਧਿਤ, ਉਹਨਾਂ ਦੀ ਸਮੱਸਿਆਵਾਂ ਮੈਂ ਕਾਫੀ ਧਿਆਨ ਨਾਲ ਮੈਂ ਸੁਣੀਆਂ ਹੈਗੀਆਂ। ਉਹ- ਉਹਦੇ ਵਿੱਚ ਮੇਨ ਸਮੱਸਿਆ ਜਿਹੜੀ ਇਹ ਦੱਸ ਰਿਹਾ ਫੀਡਰ ਦੀ ਸਪਲਾਈ ਦੀ, ਉਹਦੇ ਸੰਬੰਧ ਵਿੱਚ ਅ, ਅਸੀਂ ਪਹਿਲਾਂ ਵੀ ਸਟਾਫ ਲਗਾਤਾਰ ਉਸ ਚੀਜ਼ ਨੂੰ ਦੇਖ ਰਿਹਾ ਹੈਗਾ ਤੇ ਇਸ ਦੇ ਸੰਬੰਧ ਵਿੱਚ ਆਪਣੇ ਸਬ ਸਟੇਸ਼ਨ ਦੇ ਸਟਾਫ, ਜਿਹੜੇ ਸਬ ਸਟੇਸ਼ਨ ਦਾ ਸਟਾਫ ਪਲੱਸ ਇੰਜੀਨੀਅਰ, ਉਹਨਾਂ ਨੇ ਆਪਣਾ ਸਿਸਟਮ ਵੀ ਚੈੱਕ ਕੀਤਾ, ਅਸੀਂ ਵੀ ਚੈੱਕ ਕਰ ਰਹੇ ਹਾਂ ਤੇ ਪਹਿਲੇ ਨਾਲੋਂ ਕੁਝ ਸੁਧਾਰ ਹੈਗਾ, ਪਰ ਜਿੰਨਾ ਪਬਲਿਕ ਚਾਹੁੰਦੀ ਆ ਓਨਾ ਨਹੀਂ ਹੋਇਆ। ਉਹ ਅਸੀਂ ਥੋੜਾ ਉਸ ਚੀਜ਼ ਨੂੰ ਦੇਖ ਰਹੇ ਹਾਂ ਤੇ ਜਲਦੀ ਹੀ ਇਹਨਾਂ ਦੀ ਸਪਲਾਈ ਬਿਲਕੁਲ ਪ੍ਰੋਪਰ ਤਰੀਕੇ ਨਾਲ ਹੋ ਜਾਏਗੀ।
ਆਏ ਆ, ਇਕੱਠੇ ਹੋ ਕੇ ਆਏ ਆ ਭਰਾ ਸਾਰੇ, ਬੇਟਾ ਰੋਡ ਜਾਮ ਕਰਾਂਗੇ। ਉਹ ਮੈਂ ਦੱਸ ਦਿੰਦਾ ਯਾਰ ਸਮੱਸਿਆ ਉਹਨਾਂ ਦੀ, ਉਹ ਯਾਰ ਉਹਨਾਂ ਦਾ ਹੈੱਡ ਥੋੜਾ ਬੈਠਾ ਆ, ਮੈਂ ਤੁਹਾਨੂੰ ਦੱਸ ਦਿੱਤਾ ਵੀ ਉਹਨੇ ਹਫ਼ਤੇ ਦਾ ਟਾਈਮ ਲਿਆ ਕੇ, ਠੀਕ ਹੈ ਨਾ ਪ੍ਰਧਾਨ ਸਾਹਿਬ? ਹਾਂ, ਚਲੋ ਠੀਕ ਹੈ।